ਐਸਐਸਪੀ ਦਫਤਰ ਫਰੋਜਪੁਰੇ ਮੌਜੂਦ ਹੈਗੇ ਆ ਜਿੱਥੇ ਅੱਜ ਜਸ਼ਨ ਦੇ ਮਾਮਲੇ ਦੇ ਵਿੱਚ ਪਰਿਵਾਰਿਕ ਮੈਂਬਰ ਅਤੇ ਹੋਰ ਕਾਫੀ ਲੋਕ ਐਸਐਸਪੀ ਦਫਤਰ ਪਹੁੰਚੇ ਹੈਗੇ ਆ ਦਰਖਾਸਤ ਲੈ ਕੇ ਦਰਖਾਸਤ ਦੇ ਵਿੱਚ ਕਿੰਦਾ-ਕਿੰਦਾ ਨਾਮ ਲਿਖਿਆ ਗਿਆ ਪੂਰੀ ਗੱਲਬਾਤ ਵੀ ਤੁਹਾਨੂੰ ਦਿਖਾ ਦਿੰਦੇ ਹੈਗੇ ਆ ਪਰ ਫਿਲਹਾਲ ਜਿਹੜੀਆਂ ਤਸਵੀਰਾਂ ਤੁਹਾਨੂੰ ਐਸਐਸਪੀ ਦਫਤਰ ਦੀਆਂ ਦਿਖਾ ਰਹੇ ਹੈਗੇ ਆ ਦਰਖਾਸਤ ਜਿਹੜੀ ਹੈ ਉਹ ਆ ਚੁੱਕੀ ਹੈ ਤੇ ਦਰਖਾਸਤ ਦੇ ਵਿੱਚ ਕੀ ਨਾਮ ਹੈ ਉਹ ਵੀ ਤੁਹਾਨੂੰ ਦੱਸ ਦੇਣੀ ਹੈਗੀ ਆ ਤੇ ਗੱਲਬਾਤ ਜੀ ਖਾਸ ਦੇ ਵਿੱਚ ਅੱਜ ਲਿਖਿਆ ਕਿਉਂ ਦਰਖਾਸਤ ਅਜ ਦੇਣਾ ਹੈ ਪਹਿਲਾਂ ਕੋਈ ਐਪਲੀਕੇਸ਼ਨ ਦਿੱਤੀ ਨਹੀਂ ਹੋਈ ਜੀ ਨਹੀਂ ਜੀ ਅੱਜ ਹੀ ਦੇਣ ਲੱਗੇ ਆ ਐਪਲੀਕੇਸ਼ਨ ਹੂੰ ਉਹ ਇੱਥੇ ਆਜੀ ਦੇਖ ਰਹੇ ਆ ਤੁਹਾਨੂੰ ਦਾ ਬੇਟਾ ਕੁਝ ਹੋ ਗਿਆ ਖਾਲਦਾ ਕਿੰਨਾ ਦੇ ਬਰਖਲਾ ਫੋਨ ਤੁਸੀਂ ਲਿਖਵਾ ਰਹੇ ਹੋ ਵੀ ਕਿੰਨਾ ਕਰਕੇ ਜਿਹੜੀ ਆ ਆਤਮ ਹੱਤਿਆ ਕੀਤੀ ਆ ਅਜਸ਼ਨ ਇਹ ਵਿਜਤਰ ਸਿੰਘ ਇੱਕ ਪੀਏ ਸਾਹਿਬ ਦਾ ਇੱਕ ਹੈਗਾ ਫੌਜਾ ਸਿੰਘ ਸਰਾਲੀ ਹੂੰ ਇਹਨਾਂ ਦੀ ਪੀਏ ਦੀ ਧਮਕੀਆਂ ਦੇ ਉੱਤੇ ਮੁੰਡਾ ਗੁజర్ ਗਿਆ ਪੈ ਹੈ ਵਾਰ-ਵਾਰ ਮੰਗ ਕਰਦੇ ਸੀ ਹੂੰ ਬੜਾ ਪਰੇਸ਼ਾਨ ਹੋ ਕੇ ਜੀ ਹੂੰ ਉਹ ਆ। ਅੱਛਾ ਇਹ ਹੁਣ ਤੁਹਾਡੇ ਨਾਲ ਇੰਟਰਵਿਊ ਤੁਹਾਡੀ ਹੋਈ ਉਸ ਤੋਂ ਬਾਅਦ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਨਹੀਂ ਐਮਐਲਏ ਜਾਂ ਕਿਸੇ ਹੋਰ ਸਰਕਾਰ ਨੇ ਕੋਈ ਇਨਵੈਸਟੀਗੇਸ਼ਨ ਦੀ ਗੱਲ ਨਹੀਂ ਹੋਈ? ਨਹੀਂ ਜੀ ਕੋਈ ਨਹੀਂ ਗੱਲ ਹੋਈ ਸਾਡੀ ਕਿਸੇ ਨਾਲ। ਚਾਹੀਦਾ ਸੀ ਫੌਜਾ ਸਾਹਿਬ ਨੂੰ ਜਾਂ ਪੀਜੀ ਸਾਹਿਬ ਨੂੰ ਆਉਣਾ ਚਾਹੀਦਾ ਸੀ ਸਾਡੇ ਕੋਲ। ਹੂੰ ਕਰੇ ਕੋਈ ਨਹੀਂ ਆਇਆ ਉਸ ਤੋਂ ਬਾਅਦ। ਹੂੰ ਹੁਣ ਇਹਦੇ ਵਿੱਚ ਕੀ ਤੁਸੀਂ ਲਿਖਿਆ ਹੈ? ਕਾਫੀ ਪੇਜਾਂ ਦੀ ਜਿਹੜੀ ਤੁਹਾਡੀ ਸ਼ਿਕਾਇਤ ਆ 5-6 ਪੇਜਾਂ ਦੀ। ਇਹ ਜਿਵੇਂ ਜੀ ਸਰਪੰਚ ਬਣੇ ਨੇ ਜਿਵੇਂ ਜਿਵੇਂ ਸਾਡੇ ਨਾਲ ਬੀਤੀ ਏ ਓਵੇਂ ਓਵੇਂ ਸਾਰਾ ਕੁਝ ਲਿਖਿਆ। ਹੂੰ ਜੋ ਜੋ ਵਿੱਚ ਸਾਡੇ ਨਾਲ ਬੀਤੀ ਜਿਵੇਂ ਜਿਵੇਂ ਧਮਕੀਆਂ ਆਈਆਂ ਜਾਂ ਕੋਈ ਵੀ ਕਰ ਉਹ ਇਹਦੇ ਵਿੱਚ ਹੋਰ ਵੀ ਜਿਹੜੇ ਗਏ ਨੇ ਉਹਨਾਂ ਦੀਆਂ ਦਰਖਾਸਤਾਂ ਕੀ ਦਿੱਤੀਆਂ ਯਾਨੀ ਉਹਨਾਂ ਸੁਣਾਈ ਨਹੀਂ ਹੋਈ ਉਹਨਾਂ ਦੇ ਵੀ ਚੱਕਣੇ ਚਾਹੀਦੇ ਪਈ ਸੀ ਅੱਛਾ ਉਸ ਇੰਟਰਵਿਊ ਤੋਂ ਬਾਅਦ ਆਪਣੀ ਤੋਂ ਬਾਅਦ ਕਾਫੀ ਰਿਕਾਰਡਿੰਗਾਂ ਬਾਹਰ ਆ ਗਈਆਂ ਨੇ ਆਪਣੇ ਜਸ਼ਨ ਦੀਆਂ ਅਫਸਰਾਂ ਦੇ ਨਾਲ ਸੋਰੀ ਮੁਲਾਜ਼ਮਾਂ ਦੇ ਨਾਲ ਇਹਦੇ ਪੀਏ ਦੇ ਨਾਲ ਉਹ ਤੁਹਾਡੇ ਕੋਲੇ ਫੋਨ 'ਚ ਹੈਗਾ ਡਾਟਾ ਹੋਰ ਵੀ ਰਿਕਾਰਡਿੰਗਾਂ ਜਾਂ ਕੁਝ ਨਹੀਂ ਜੀ ਸਾਡੇ ਕੋਲ ਨਹੀਂ ਹੈਗਾ ਜੀ ਹਾਂ ਦੋਸਤ ਮਿੱਤਰ ਹੀ ਉਹਨਾਂ ਦੇ ਬਾਹਰ ਕੱਢ ਰਹੇ ਨੇ ਹਾਂ ਜੀ ਉਹਨਾਂ ਕੋਲ ਫਿਰ ਉਹਨਾਂ ਨਾਲ ਸ਼ੇਅਰ ਕਰਦਾ ਰਹਿੰਦਾ ਸੀ ਹੂੰ ਸਾਡੇ ਨਾਲ ਨਹੀਂ ਸ਼ੇਅਰ ਕਰਦਾ ਸੀ ਤੁਹਾਡੀ ਕੀ ਮੰਗ ਅੱਜ ਐਸਐਸਪੀ ਕੋਲੇ ਤੁਸੀਂ ਆਏ ਕਿ ਐਤਨ ਸਾਹ ਮੰਗਦੇ ਜੀ ਸਾਨੂੰ ਤੌਰ ਨਹੀਂ ਕੁਛ ਚਾਹੀਦਾ ਹੂੰ ਇਨਸਾਫ ਕਿਸ ਤਰ੍ਹਾਂ ਦਾ ਜਨਤਾ ਦੇਵੇ ਇਨਸਾਫ ਜਿਵੇਂ ਸਾਰੀ ਸੰਗਤ ਕਹਿੰਦੀ ਓਵੇਂ ਹੋਣਾ ਚਾਹੀਦਾ ਹੂੰ ਮੇਰੇ ਵੀ ਆਖੇ ਨਾ ਲੱਗੋ ਸੰਗਤ ਦੇ ਆਖੇ ਲੱਗੋ ਹੂੰ ਸਾਰੀ ਪਬਲਿਕ ਦੇ ਆਖੇ ਲੱਗੋ ਪੰਜਾਬ ਇੰਡੀਆ ਆਂ ਦਾ ਪਿਆ ਵੀ ਇਨਸਾਫ ਚਾਹੀਦਾ ਹੈ ਹੂੰ ਇਨਸਾਫ ਚਾਹੀਦਾ ਆਪਾਂ ਨੂੰ ਜਿਨ੍ਹਾਂ ਨੇ ਤੱਕੇ ਕੀਤੇ ਨੇ ਉਹਨਾਂ ਦੇ ਪਰਚੇ ਹੋਣੇ ਚਾਹੀਦੇ ਹੂੰ ਵੀਰ ਮਹ ਸਾਹਿਬ ਨੂੰ ਮੈਂ ਤਕਾਸ਼ ਕਰਦਾ ਹਾਂ ਭਾਣਤਮਾਨ ਵੀ ਸਾਡੀ ਸੁਣੇ ਤੁਹਾਡਾ ਨਾ ਬਹੁਤ ਤੱਕਾ ਆਇਆ ਹੂੰ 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 ਬਿਲਕੁਲ ਸਰਦ ਜੀ ਤੁਸੀਂ ਵੀ ਪ੍ਰਧਾਨ ਰਹੇ ਹੋ ਸਰਪੰਚ ਯੂਨੀਅਨ ਦੇ ਇਹ ਸਮਰਥਨ ਹੁਣ ਦਿੱਤਾ ਹਾਂਜੀ ਬਿਲਕੁਲ ਜੀ ਪਰਿਵਾਰ ਤੋਂ ਪਰਿਵਾਰ ਨਾਲ ਪਹਿਲੇ ਦਿਨ ਤੋਂ ਹੀ ਸਾਡਾ ਸਮਰਥਨ ਸੀਗਾ ਜਿੱਦਾਂ ਨਾ ਇਹ ਡੈਥ ਹੋਈ ਉਹਦੋਂ ਵੀ ਅਸੀਂ ਗਏ ਪਰਿਵਾਰ ਕੋਲੇ ਪਰ ਉਹਨਾਂ ਨੇ 4-5 ਘੰਟੇ ਜਿਹੜਾ ਐਮਐਲਏ ਨੇ ਇਹਨਾਂ ਨੂੰ ਅੰਦਰ ਹੀ ਰੱਖਿਆ ਮਿਲ ਕੇ ਦਬਾਤ ਮਗਾ ਕੇ ਮਿਲ ਕੇ ਉਹਨਾਂ ਨੇ ਇਹਨਾਂ ਨੂੰ ਇੱਕ ਵਾਰੀ ਬਿਠਾ ਲਿਆ ਉਸ ਤੋਂ ਬਾਅਦ ਕੱਲ ਵੀ ਫਿਰ ਅਸੀਂ ਕੱਲ ਤੋਂ ਪਰਿਵਾਰ ਸਾਡਾ ਨਾਲ ਸਹਿਮਤ ਹੋਇਆ ਅਸੀਂ ਜਿੰਨੀ ਪੰਜਾਬ ਦੀ ਸਰਪੰਚੀ ਯੂਨੀਅਨ ਹੈ ਸਾਰੀ ਡਟ ਕੇ ਦਾ ਸਮਰਥਨ ਕਰਾਂਗੇ ਤੇ ਵੱਧ ਤੋਂ ਵੱਧ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਇਹ ਜੰਗ ਜਾਰੀ ਰਹੂਗੀ ਅੱਜ ਅਸੀਂ ਜਿਹੜੀ ਕਮੇਟੀ ਉਹ ਬਣਾ ਲਈ ਹੈ ਤੇ ਇਹ ਕਮੇਟੀ ਜਿਹੜੀ ਇਹ ਗਾਂਹ ਦੀ ਲੜਾਈ ਲੜੂਗੀ ਕਿੰਨੇ ਇੱਕ ਸਰਪੰਚ ਨੇ ਗਿਣਤੀ ਵਾਈਸ ਕਰੀਏ ਤਾਂ ਜਿਹੜੇ ਹੱਕ ਚ ਆ ਚੁੱਕੇ ਨੇ ਬਾਦੂ ਸਰਪੰਚ ਬਹੁਤ ਨੇ ਜੀ ਸਰਪੰਚ ਹੌਲੀ ਹੌਲੀ ਸਾਰੇ ਮੈਸੇਜ ਪੰਜਾਬ ਦੇ ਵਿੱਚ ਵੀ ਲਾਵਾਂਗੇ ਇਹ ਕਿਹਦੇ ਸਰਪੰਚਾ ਜਿਹੜੀ ਤੁਸੀਂ ਕਮੇਟੀ ਬਣਾਈ ਨਹੀਂ ਨਹੀਂ ਜੀ ਨਹੀਂ ਇਹ ਜਿਹੜੀ ਕਮੇਟੀ ਹੱਕ ਕਮੇਟੀ ਅਸੀਂ ਹੱਥੋਂ ਦੀ ਬਣਾਈਏ ਫਰੋਜ਼ਪੁਰ ਦੀ ਤੇ ਬਾਕੀ ਜਿਹੜਾ ਸਮਰਥਾ ਨੇ ਉਹ ਪੰਜਾਬ ਦੇ ਸਾਰੇ ਸਰਪੰਚਾਂ ਦਾ ਲਾਵਾਂਗੇ ਸਾਡੇ ਮੇਰੀ ਪੰਜਾਬ ਦੇ ਜਿੰਨੇ ਸਰਪੰਚ ਨੇ ਸਾਡਾ ਗਰੁੱਪ ਬਣਿਆ ਉਹਦੇ ਵਿੱਚ ਗੱਲਬਾਤ ਹੋ ਚੁੱਕੀ ਸਾਰਿਆਂ ਨੇ ਕਿਹਾ ਵੀ ਕੋਈ ਗੱਲ ਨਹੀਂ ਸਾਨੂੰ ਤੁਸੀਂ ਮੈਸੇਜ ਲਾਓ ਅਸੀਂ ਤੁਹਾਡੇ ਨਾਲ ਆ ਕੇ ਖੜਾਂਗੇ ਦਰਖਾਸਤ ਦੇ ਵਿੱਚ ਦੋ ਹੀ ਨਾਮ ਨੇ ਹਾਂ ਦਰਖਾਸਤ ਦੇ ਵਿੱਚ ਦੋ ਨਾਮ ਨੇ ਜੀ ਪਰਿਵਾਰ ਨੇ ਜਿਹੜੇ ਦਿੱਤੇ ਨੇ ਉਹੋ ਹੀ ਨਾਮ ਨੇ ਦੋ ਹਾਂ ਇੱਕ ਵਧਾ ਇੱਕ ਵਧਾਇਕ ਤੇ ਇੱਕ ਉਹਦਾ ਪੀਏ ਜੀ ਹੂੰ ਦੋ ਨਾਮ ਦਿੱਤੇ ਇਹਨਾਂ ਨੇ ਪਰਿਵਾਰ ਦੇ ਪਰਿਵਾਰ ਸਾਹਿਬ ਦੇ ਵਿਧਾਇਕ ਫੌਜਾ ਹਾਂ ਫੌਜਾ ਸਿੰਘ ਸਰਾਰੀ ਦਾ ਤੇ ਇੱਕ ਉਹਦਾ ਪੀਏ ਜਿਹੜਾ ਈ ਲਾਡੀ ਹੂੰ ਹੂੰ ਦੀਪਕ ਜੀ ਤੁਸੀਂ ਵੀ ਇੱਥੇ ਨਾਲ ਆਇਓ ਕਾਫੀ ਵੀਡੀਓ ਤੁਹਾਡੀਆਂ ਵਾਇਰਲ ਹੋ ਰਹੀਆਂ ਨੇ ਕਾਫੀ ਸੋਸ਼ਲ ਮੀਡੀਆ ਤੁਸੀਂ ਦਿਖਾ ਰਹੇ ਹੋ ਕਿ ਆਡੀਓ ਆ ਗਈ ਕਦੇ ਕੁਝ ਆ ਗਿਆ ਹੁਣ ਅੱਜ ਕੀ ਲੱਗਦਾ ਕੋਈ ਇਨਸਾਨ ਬਿਲਕੁਲ ਜੀ ਇਨਸਾਫ ਵਾਸਤੇ ਸਭ ਤੋਂ ਪਹਿਲਾਂ ਜਿਵੇਂ ਜਿਵੇਂ ਆਵਾਜ਼ ਬੁਲੰਦ ਹੋਈ ਸਾਰੇ ਵੀਰ ਭਰਾ ਨਾਲ ਖੜੇ ਇਹਨਾਂ ਸਾਰੇ ਦਾ ਧੰਨਵਾਦ ਕਰਦੇ ਆਂ ਔਰ ਅੱਜ ਉਸ ਵੀਰ ਨੂੰ ਜਸ਼ਨ ਜਿਨੇ ਕੇ ਆਤਮ ਜਿਵੇਂ ਕਿ ਖੁਦ ਨੂੰ ਨੇ ਗੋਲੀ ਮਾਰ ਲਈ ਕਿਵੇਂ ਕਿਉਂਕਿ ਡਿਪਰੈਸ਼ਨ ਬਹੁਤ ਜ਼ਿਆਦਾ ਡਿਪਰੈਸ ਸੀਗਾ ਜਿਵੇਂ ਕਿ ਉਹਨਾਂ ਦੇ ਫਾਦਰ ਸਾਹਿਬ ਪੂਰਾ ਪਰਿਵਾਰ ਗੁਰੂ ਹਰ ਸਾਰੀ ਸਾਰੀ ਆਵਾਮ ਔਰ ਜਿਨੇ ਕੇ ਸਰਪੰਚ ਵੀ ਮੌਕੇ ਤੇ ਆਏ ਉਹਨਾਂ ਦੇ ਨਾਲ ਖੜੇ ਉਹਨਾਂ ਦਾ ਵੀ ਇਹ ਕਹਿਣਾ ਕਿ ਅਸੀਂ ਵੀ ਇੰਨੇ ਪਰੇਸ਼ਾਨ ਆ ਬਸ ਇਹ ਹੈ ਕਿ ਅਸੀਂ ਪਤਾ ਨਹੀਂ ਕਿਵੇਂ ਹਿੰਮਤ ਬਣਾ ਕੇ ਰੁਕੇ ਨਹੀਂ ਤਾਂ ਸਾਡੇ ਵੀ ਹਾਲਾਤ ਇਦਾਂ ਨਹੀਂ ਹੋਣੇ ਸੀ ਸਾਡੇ ਘਰ ਵੀ ਜਿਹੜੇ 70 ਮਿਸ਼ਨੇ ਸੀਗੇ ਹੁਣ ਵੀ ਜਦੋਂ ਇਹਦੇ ਉੱਪਰ ਪੂਰੀ ਇਨਕੁਆਇਰੀ ਹੋਊਗੀ ਜਾਂਚ ਹੋਊਗੀ ਇਹ ਜਿਹੜੀ ਕੇਸ ਹੈ ਇਹ ਜਿਹੜਾ ਅਸੀਂ ਦੇ ਰਹੇ ਹਾਂ ਕਿ ਐਫਆਰ ਹੋਣੀ ਚਾਹੀਦੀ ਹੈ ਤਾਂ ਫਾਦਰ ਸਾਹਿਬ ਵੱਲੋਂ ਸਾਰਾ ਜੋਗੀਸ਼ ਬਣਾ ਕੇ ਜੋ ਇੱਕ ਕੰਪਲੇਂਟ ਬਣਾਈ ਗਈ ਉਹਦੇ ਵਿੱਚ ਸਾਫ਼-ਸਾਫ਼ ਐਮ.ਐਲ.ਏ. ਫੌਜਾ ਸਿੰਘ ਜੋ ਕਿ ਮੈਂ ਪਹਿਲੇ ਦਿਨ ਤੋਂ ਕਹਿ ਰਹੇ ਆਂ ਫੌਜਾ ਸਿੰਘ ਨਾਲ ਉਹਦਾ ਪੀ ਇਹਨਾਂ ਦੋਨਾਂ ਦੇ ਉੱਪਰ ਕਾਰਵਾਈ ਦੀ ਸੀ ਮੰਗ ਕੀਤੀ ਹੈ ਇਹਦੇ ਨਾਲ ਜਿੰਨੀਆਂ ਕੋਈ ਕੜੀਆਂ ਨੇ ਸਾਰੀ ਦੀ ਸਾਰੀਆਂ ਕੜੀਆਂ ਖੁੱਲਣਗੀਆਂ ਜਦੋਂ ਚੋਰ ਫੜਿਆ ਜਾਂਦਾ ਹੈ ਤਾਂ ਨਾਲ ਦੱਸਦਾ ਹੁੰਦਾ ਹੈ ਕਿ ਕਿਵੇਂ-ਕਿਵੇਂ ਕਿਹੜੇ-ਕਿਹੜੇ ਲੋਕਾਂ ਦੇ ਜ਼ਰੀਏ ਕੀ ਕੁਛ ਇਹਨਾਂ ਨੇ ਕੀਤਾ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਵੀ ਕੋਈ ਖੁਲਾਸੇ ਹੁੰਦੇ ਆ ਔਰ ਨਾਲ ਜੋ ਵੀ ਕੀ ਇਨਕੁਆਇਰੀ ਹੁੰਦੀ ਆ ਪਤਾ ਲੱਗ ਜੇਗਾ ਆਪਾਂ ਨੂੰ ਐਕਚੁਅਲ ਦੇ ਵਿੱਚ ਰਿਐਲਿਟੀ ਕੀ ਐ ਸਚਾਈ ਕੀ ਐ ਔਰ ਅਸੀਂ ਜੀ ਤੁਸੀਂ ਉੱਪਰ ਸ਼ਿਕਾਇਤ ਕੀਤੀ ਵੀ ਸਾਡੇ ਪਾਰਟੀ ਦੀ ਆਉਂ ਜੀ ਉੱਪਰ ਸ਼ਿਕਾਇਤ ਗਈ ਆ ਜੀ 2 ਦਿਨ ਪਹਿਲਾਂ ਫੋਜਾ ਸਿੰਘ ਐਮਐਲਏ ਨੂੰ ਉੱਪਰ ਪਾਰਟੀ ਨੇ ਬੁਲਾਇਆ 24 ਘੰਟੇ ਦਾ ਸਮਾਂ ਦਿੱਤਾ ਕਿ ਜੇ ਤੂੰ ਆਪਣੀ ਵੀਡੀਓ ਪਾ ਕੇ ਲੋਕਾਂ ਦੇ ਵਿੱਚ ਨਸ਼ਰ ਕਰ ਜੇ ਤੂੰ ਸੱਚਾ ਹੈ ਕਿ ਇਨਕੁਆਇਰੀ ਹੋਣੀ ਚਾਹੀਦੀ ਐ ਉਸੇ ਤਰੀਕੇ ਨਾਲ ਉਹਨਾਂ ਨੇ ਪਾਰਤਾ ਦਿੱਤੀ ਇੱਕ ਕ੍ਰਿਮੀਨਲ ਆਦਮੀ ਹੀ ਜਿਨੇ ਕ੍ਰਾਈਮ ਕੀਤਾ ਹੋਵੇ ਇਸ ਕੇਸ ਦੇ ਵਿੱਚ ਜਿੰਦੀ ਸਾਫ ਇਨਵੋਲਵਮੈਂਟ ਹੈ ਉਹੀ ਬੰਦਾ ਕਿਵੇਂ ਇਨਕੁਇਰੀ ਹੁੰਦਾ ਹੈਗਾ ਜੇ ਉਹਨੇ ਕਹਿਤਾ ਕਿ ਮੇਰੇ ਪੁੱਤਾਂ ਵਰਗਾ ਸੀਗਾ ਤੇ ਕੀ ਪਰਿਵਾਰ ਨਾਲ ਖੜਿਆ ਪਰਿਵਾਰ ਤੁਹਾਡੇ ਸਾਹਮਣੇ ਇੱਕ ਪਾਸੇ ਉਹ ਕਹਿ ਰਿਹਾ ਹੈ ਕਿ ਮੈਂ ਕਾਰਵਾਈ ਕਰਾਉਂਗਾ ਨਾਲ ਖੜਾਂਗਾ ਤਾਂ ਦੱਸੇ ਭਰਾ ਕਿੱਥੇ ਨਾਲ ਆਇਆ ਕੋਈ ਨਾਲ ਖੜਿਆ ਕੋਈ ਫੋਨ ਵੀ ਇਹਨਾਂ ਨੂੰ ਆਇਆ ਕੋਈ ਸਿੰਪਥੀ ਵਾਸਤੇ ਵੀ ਇਹਨਾਂ ਨਾਲ ਖੜੇ ਆ ਨਹੀਂ ਕਿਉਂ ਕਿਉਂਕਿ ਸਾਫ ਸਾਫ ਜਦੋਂ ਮੈਂ ਅੰਦਰ ਗਿਆ ਕੰਮ ਬੰਦ ਕਮਰੇ ਦੇ ਵਿੱਚ ਸਾਰੇ ਵਾਕਿਆ ਨੂੰ ਇਹਨਾਂ ਨੇ ਬਿਲਕੁਲ ਬਦਲਣ ਦੀ ਕੋਸ਼ਿਸ਼ ਕੀਤੀ ਔਰ ਇਹ ਦਿਖਾਉਣਾ ਚਾਹਿਆ ਕਿ ਸਰ ਖੇਸ ਨੂੰ ਉਰਦਪੁੱਤ ਕਰ ਦਈਏ ਤਾਂ ਜੋ ਅਸੀਂ ਫੜੇ ਨਾ ਜਾਈਏ ਕਿਉਂਕਿ ਸਾਫ ਸਾਫ ਚਾਹੇ ਪਿੱਛੇ ਤੁਸੀਂ ਰਿਕਾਰਡਿੰਗਾਂ ਸੁਣ ਰਹੇ ਹੋ ਕਿ ਵੀਡੀਓ ਮੈਡਮ ਹੈ ਜਿਹੜੇ ਮਮਦੋਟ ਇਹਨਾਂ ਨੂੰ ਏਰੀਆ ਲੱਗਦਾ ਉਹਨਾਂ ਦੇ ਹਸਬੈਂਡ ਕੀ ਕਹਿ ਰਹੇ ਹੈ ਕਿ ਸਾਨੂੰ ਇਸ ਕਰਕੇ ਉੱਥੋਂ ਬਦਲੀ ਕਰਾਉਣੀ ਪਈ ਆ ਆਪਦੀ ਕਿਉਂਕਿ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਸੀ ਦਬਾਅ ਕੌਣ ਪਾਇਆ ਪਾਉਣ ਪਾਇਆ ਸੀ ਐਮਐਲਏ ਅਤੇ ਉਸ ਦਾ ਪੀਏ ਦਬਾਅ ਕੀ ਬਣਾ ਰਹੇ ਸੀ ਵਜ੍ਹਾ ਕੋਈ ਹੋਰ ਕਾਰਨ ਕੋਈ ਹੋਰ ਕਟਿਆ ਕਿਸੇ ਨੇ ਤਾਂ ਇਹਦਾ ਨਾਮ ਪਾ ਕੇ ਪਰਚਾ ਇਹਨੂੰ ਕਰ ਦਿਓ ਇਹਦੀ ਜ਼ਿੰਦਗੀ ਰੋਲ ਦਿਓ ਇਦਾਂ ਇਦਾਂ ਦੀਆਂ ਸਾਹਮਣੇ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਉਹ ਵੀਡੀਓ ਆ ਰੇਡੀਓ ਜਿਹੜੀ ਚਲਦੀ ਚੱਲੀ ਹੈ ਨਜ਼ਰ ਆ ਰਹੀ ਹੈ ਜਿਵੇਂ ਐਮ.ਐਲ.ਏ ਦੇ ਪੀ.ਏ ਦਾ ਨਾਮ ਵਾਰ-ਵਾਰ ਆ ਰਿਹਾ ਲੱਗਦਾ ਨਹੀਂ ਸੀ ਜੇ ਐਮ.ਐਲ.ਏ ਦੇ ਵਿੱਚ ਗਲਤ ਨਹੀਂ ਹੈਗਾ ਤਾਂ ਐਮ.ਐਲ.ਏ ਨੂੰ ਪਰਿਵਾਰ ਨਾਲ ਅੱਜ ਆ ਕੇ ਖੜ ਕੇ ਕਾਰਵਾਈ ਕਰਨੀ ਚਾਹੀਦੀ ਹੋਣਾ ਚਾਹੀਦਾ ਸੀ ਐਸੀ ਉਹੀ ਗੱਲ ਕਹਿ ਰਹੇ ਆ ਇੱਕ ਪਾਸੇ ਐਮ.ਐਲ.ਏ ਕਿਉਂਕਿ ਉੱਤੋਂ ਪਾਰਟੀ ਦਾ ਡੰਡਾ ਕੱਸਿਆ ਤਾਂ ਇਹਨੂੰ ਵੀਡੀਓ ਇਹ ਪਾਉਣੀ ਪਈ ਹੈ ਮੈਂ ਤਾਂ ਐਮ ਤੁਸੀਂ ਵੀ ਇਹ ਉਹਨਾਂ ਤੋਂ ਇੰਟਰਵਿਊ ਲਓ ਉਹਨਾਂ ਨੂੰ ਫੋਨ ਲਗਾਓ ਉਹਨਾਂ ਨੂੰ ਪੁੱਛੋ ਕਿ ਹੁਣ ਤੱਕ ਜਿੰਨੇ ਪੱਤਰਕਾਰ ਵੀਰ ਨੇ ਜੋ ਮੈਂ ਸਵਾਲ ਉਹਨਾਂ ਨਾਲ ਕੀਤੇ ਵੀ ਤੂੰ ਕੀ ਕੁਝ ਕਰ ਰਿਹਾ ਹਾਲਕੇ ਦੇ ਵਿੱਚ ਉਹਨਾਂ ਨੇ ਕੋਈ ਜਵਾਬ ਦਿੱਤਾ ਕਿਸੇ ਮੀਡੀਆ ਦੇ ਨਾਲ ਉਹਨਾਂ ਦਾ ਮੱਥਾ ਲੱਗ ਲੱਗਿਆ ਉਹਨਾਂ ਨਾਲ ਕਿਸੇ ਦਾ ਵੀ ਫੋਨ ਉਹਨਾਂ ਨੇ ਚੱਕਿਆ ਕਿਉਂ ਨਹੀਂ ਚੱਕਿਆ ਕਿਉਂਕਿ ਝੂਠਾ ਹੈ ਕਿਉਂਕਿ ਉਹ ਕਾਤਲ ਹੈ ਇਹ ਸਿਆਸੀ ਕਤਲ ਦੇ ਵਿੱਚ ਉਹਦਾ ਸਿੱਧਾ ਹੱਥ ਹੈ ਉਹ ਨਾਲ ਉਹਦੇ ਪੀਰ ਸਿੱਧਾ ਹੱਥ ਹੈ ਇਹ ਕਿੱਥੋਂ ਤੱਕ ਬਚਦਾ ਅਸੀਂ ਦੇਖਾਂਗੇ ਇਹ ਲੜਾਈ ਅਸੀਂ ਹੁਣ ਖੜੇ ਹੋ ਗਏ ਹਾਂ ਵੀਰ ਭਰਾ ਸਾਰਿਆਂ ਨੇ ਭਰੋਸਾ ਦਿਵਾਇਆ ਹੈ ਕਿ ਚਾਹੇ ਪੰਚਾਇਤਾਂ ਨੇ ਹਰ ਪਾਰਟੀ ਹਰੀਗਨੇਪੁਰ ਆਪਣਾ ਸਮਰਥਨ ਦਿੱਤਾ ਹੈ ਸੰਘਰਸ਼ ਅਸੀਂ ਦਿਨੋ ਦਿਨ ਵੱਡਾ ਕਰਦੇ ਜਾਵਾਂਗੇ ਜੇਕਰ ਇਹਨਾਂ ਨੂੰ ਇਨਸਾਫ ਨਾ ਮਿਲਿਆ ਠੀਕ ਹੈ ਮੈਂ ਆਮ ਆਦਮੀ ਪਾਰਟੀ ਦਾ ਵਲੰਟੀਅਰ ਆ ਆਮ ਆਦਮੀ ਪਾਰਟੀ ਨਾਲ ਅਸੀਂ ਜਦੋਂ ਜੁੜੇ ਆ ਕਿੰਨਿ ਕਲਾਬ ਲੈ ਕੇ ਜੁੜੇ ਸੀਗੇ ਅੱਜ ਵੀ ਪਾਰਟੀ ਨਾਲ ਖੜੇ ਆਂ ਔਰ ਅੱਗੇ ਵੀ ਖੜੇ ਰਾਂਗੇ ਪਰ ਗੱਲ ਇਹ ਹੈ ਕਿ ਅਸੀਂ ਇਨਸਾਫ ਵਾਸਤੇ ਚਾਹੇ ਸਾਨੂੰ ਸਾਡੀ ਪਾਰਟੀ ਦੇ ਵਿਰੁੱਧ ਵੀ ਕਿਉਂ ਨਾ ਜਾਣਾ ਪਵੇ ਅਸੀਂ ਕੋਈ ਵੀ ਹੱਦ ਤੱਕ ਜਾਵਾਂਗੇ ਪਰ ਇਸ ਵੀਰ ਦੀ ਜਾਨ ਜਾਇਆ ਨਹੀਂ ਜਾਏਗੀ ਇਹਨੂੰ ਅਸੀਂ ਇਨਸਾਫ ਦਿਵਾ ਕੇ ਰਾਂਗੇ ਤਾਂ ਜੋ ਅੱਗੇ ਕਿਸੇ ਦਾ ਪੁੱਤ ਜਸ਼ਨ ਦੀ ਤਰ੍ਹਾਂ ਆਪਣੀ ਜਾਨ ਨਾ ਗਵਾਵੇ ਐਤਵਾਰ ਅੰਤਿ ਉਦੋਂ ਤੱਕ ਪਾਠ ਦਾ ਜਿਹੜਾ ਭੋਗ ਨਹੀਂ ਪਾਇਆ ਜਾਏਗਾ ਜਸ਼ਨ ਦਾ ਉਦੋਂ ਤੱਕ ਭੋਗ ਨਹੀਂ ਪਾਇਆ ਜਾਏਗਾ ਜਦ ਤੱਕ ਜਸ਼ਨ ਨੂੰ ਇਨਸਾਫ ਨਹੀਂ ਮਿਲ ਜਾਂਦਾ ਸਾਥ ਸਾਥ ਪਰਿਵਾਰ ਦਾ ਵੀ ਇਹ ਕਹਿਣਾ ਹੈ ਉਹ ਅਸੀਂ ਸਾਰੇ ਪਰਿਵਾਰ ਦੇ ਨਾਲ ਖੜੇ ਆ ਨਾਲ ਪਰਿਵਾਰ ਨਾਲ ਵੀ ਇਸ ਵਿਸ਼ੇ ਤੇ ਗੱਲ ਕਰੂੰਗਾ ਅੰਤਿਮ ਅਰਦਾਸ ਸੀ ਕਿ ਐਤਵਾਰ ਕਹਿੰਦੇ ਵੀ ਉਹਨੂੰ ਹੁਣ ਅੱਗੇ ਕਰਤਾ ਕਰਤਾ ਜੀ ਅੱਗੇ ਐ ਕਰਤਾ ਦਿੰਦਾ ਕਿ ਨੇ ਦੋ ਜੀ ਜੇ ਤਾਂ ਕੱਲ ਤੱਕ ਕੋਈ ਕਰ ਦੇ ਕਾਰਵਾਈ ਸਾਫ ਦਿੰਦੇ ਨੇ ਆਪਾਂ ਨੂੰ ਕੱਲ 12 ਵਜੇ ਇੱਕ ਵਜੇ ਤੇ ਕਰ 3 ਵਜੇ ਤੇ ਕਰ 4 ਵਜੇ ਤੇ ਕਰ ਜੇ ਨਾ ਦੇਣਗੇ ਫਿਰ ਆਪਾਂ ਪਾਠ ਭੋਗ ਅੱਗੇ ਕਰ ਦਿਆਂਗੇ ਜਦੋਂ ਇਨਸਾਫ ਮਿਲੇਗਾ ਉਦੋਂ ਹੀ ਭੋਗ ਪਾਵਾਂਗੇ ਜਿੰਨਾ ਚਿਰ ਨਾ ਮਿਲੇਗਾ ਭੋਗ ਨਹੀਂ ਪਾਵਾਂਗੇ ਕਿਉਂ ਜਦੋਂ ਭੋਗ ਪੈ ਜਾਂਦਾ ਜੀ ਸਾਰਾ ਕੰਮ ਬੰਦ ਹੋ ਜਾਂਦਾ ਹੈ ਉਹਨਾਂ ਸਿਰ ਜਨਤਾ ਸਾਰੀ ਸਾਡੇ ਘਰੇ ਜਿੰਨੀ ਮਰਜ਼ੀ ਆਵੇ ਚਾਹ ਪਾਣੀ ਸੇਵਾ ਕਰਾਂਗੇ ਪਾਣੀ ਪੰਚਾਇਤ ਯੂਨੀਅਨ ਦੇ ਪ੍ਰਧਾਨ ਕੌਣ ਨੇ ਤੁਸੀਂ ਰਣਾ ਜੀ ਕੀ ਕਹਿਣਾ ਚਾਹੁੰਦੇ ਕਿੰਨੀਆਂ ਪੰਚਾਇਤਾਂ ਨੇ ਜਿਹੜੀਆਂ ਸਮਰਥਨ ਦੇ ਵਿੱਚ ਆਈਆਂ ਨੇ ਕਿੰਨੀ ਗਿਣਤੀ ਉਹਨਾਂ ਦੀ ਕਹਿ ਲਿਏ ਭਾਜੀ ਇਸ ਟਾਈਮ ਤਾਂ ਸਾਰੀਆਂ ਸਾਰੇ ਬਲਾਕ ਦੀਆਂ ਪੰਚਾਇਤਾਂ ਹੀ ਸਮਰਥਨ ਦੇਣ ਨੂੰ ਤਿਆਰ ਨੇ ਠੀਕ ਹੈ ਜੀ ਕਿਉਂਕਿ ਇੱਕ ਹਾਦਸਾ ਬਹੁਤ ਵੱਡਾ ਹੋਇਆ ਇੱਕ ਉਹ ਵੀ ਸਰਪੰਚ ਸੀਗਾ ਸਾਨੂੰ ਸਰਪੰਚ ਭਰਾ ਦੇ ਨਾਲ ਖੜਨਾ ਚਾਹੀਦਾ ਇੱਕ ਇਨਸਾਨ ਹੋਣ ਦੇ ਨਾਤੇ ਇਨਸਾਨੀਅਤ ਦੇ ਨਾਲ ਵੀ ਖੜਨਾ ਚਾਹੀਦਾ ਮੈਂ ਵੀ ਆਮ ਆਦਮੀ ਪਾਰਟੀ ਦਾ ਵਲੰਟੀਅਰ ਹਾਂ ਮੈਂ ਵੀ ਆਮ ਆਦਮੀ ਪਾਰਟੀ ਦਾ ਸੀਐਮ ਸਾਹਿਬ ਦੇ ਨਾਲ ਕੰਮ ਕਰ ਰਿਹਾ ਹਾਂ 2014 ਤੋਂ ਪਾਰਟੀ ਦੇ ਨਾਲ ਕੰਮ ਕਰ ਰਹੇ ਹਾਂ ਤੇ ਸਾਨੂੰ ਪਾਰਟੀ ਤੇ ਬਹੁਤ ਭਰੋਸਾ ਕਿ ਉਹ ਇਨਸਾਫ ਦਿਵਾਉਣਗੇ ਉਹ ਇਸ ਪਰਿਵਾਰ ਦੇ ਨਾਲ ਖੜਨਗੇ ਕਿਉਂਕਿ ਇੱਕ ਹੁਣ ਆਹਰ ਬੱਚਾ ਸੀ ਉਹਦੇ ਬਹੁਤ ਸ਼ੌਂਕ ਸੀਗੇ ਕਿ ਮੈਂ ਕੰਮ ਕਰਾਂ ਉਹ ਕੰਮ ਨਹੀਂ ਕਰਨ ਜਿੱਥੇ ਹੁਣ ਇਹਦੇ ਚ ਐਮਐਲਏ ਸਾਹਿਬ ਦੀ ਇਨਵੋਲਵਮੈਂਟ ਕਹਿ ਰਹੇ ਆ ਇਹਦੇ ਚ ਪੀਏ ਦੀ ਸਿੱਧੀ ਇਨਵੋਲਵਮੈਂਟ ਕਹਿ ਰਹੇ ਆ ਠੀਕ ਆ ਇਹਨੂੰ ਸਿਆਸੀ ਪੋਲੀਟੀਕਲ ਮਟਰ ਕਹਿ ਰਹੇ ਆ ਜੇ ਹੈਗਾ ਤੇ ਇਹਦੀ ਜਾਂਚ ਹੋਵੇ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ ਬੰਦੀ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਅਸੀਂ ਨਾਲ ਆ ਸਾਨੂੰ ਪਰਿਵਾਰ ਜਿੱਥੇ ਜਦੋਂ ਵੀ ਆਵਾਜ਼ ਦੇਊਗਾ ਅਸੀਂ ਖੜੇ ਹੋਵਾਂਗੇ ਜਦੋਂ ਵੀ ਮੋਢਾ ਨਾ ਮੋਢਾ ਲਾ ਕੇ ਖੜੇ ਆ ਜੋ ਵੀ ਸਾਡੇ ਤੱਕ ਸੇਵਾ ਲਉਣਗੇ ਅਸੀਂ ਹਾਜ਼ਰ ਤਾਂ ਬਿਲਕੁਲ ਹਾਂ ਬਿਲਕੁਲ ਜੀ ਤੁਸੀਂ ਦੇਖ ਲਿਆ ਪਰਿਵਾਰ ਨੇ ਅੱਜ ਜਿਹੜਾ ਇੱਥੇ ਫੈਸਲਾ ਲੈ ਲਿਆ ਹੈਗਾ ਜਦੋਂ ਤੱਕ ਇਨਸਾਫ ਨਹੀਂ ਮਿਲੇਗਾ ਅੱਜ ਜਸ਼ਨ ਦਾ ਪੋਗੜੀ ਪਾਇਆ ਜਾਊਗਾ ਪਰ ਅੰਤਿਮ ਅਰਦਾਸ ਜਿਹੜੀ ਐਤਵਾਰ ਦੀ ਉਹ ਕੈਨਸਲ ਕਰ ਦਿੱਤੀ ਗਈ ਹੈ ਦੂਸਰੇ ਪਾਸੇ ਗੱਲ ਕਰਦੇ ਹੈਗੇ ਹਲਕੇ ਦੇ ਬਤਾਏਗੇ ਆ ਫੌਜਾ ਸਿੰਘ ਸਰਾਰੀ ਅਤੇ ਉਹਨਾਂ ਦੇ ਪੀਏ ਦੇ ਬਾਏ ਨੇਮ ਜਿਹੜੀ ਐਰਰ ਦਰਖਾਸਤ ਹੈ ਉਹਨਾਂ ਦੇ ਖਿਲਾਫ ਉਹ ਦਿੱਤੀ ਜਾ ਰਹੀ ਹੈਗੀ ਹੈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਉਹ ਅੱਗੇ ਕਰ ਦਿੱਤਾ ਗਿਆ ਪਿਓ ਪਿਤਾ ਦੀ ਗੱਲ ਕਰਦੇ ਹੈਗਾ ਚਸ਼ੰਦੇ ਪਿਤਾ ਖੁੱਲ ਕੇ মিডিਆ ਦੇ ਅੱਗੇ ਆਇਆ ਹੈਗਾ ਅੱਜ ਤਸਵੀਰ ਤੁਹਾਨੂੰ ਦਫ਼ਤਰ ਸੀਨੀਅਰ ਪੁਲਿਸ ਕਪਤਾਨ ਫਰਜ਼ਬਰ ਦੇ ਵਿੱਚ ਮੌਜੂਦ ਆ ਜਿੱਥੇ ਬਕਾਇਦਾ মিডিਆ ਦੇ ਨਾਲ ਅੱਜ ਉਹਨਾਂ ਗੱਲਬਾਤ ਕੀਤੀ ਗਈ ਹੈ ਕਿ ਹੁਣ ਫੌਜਾ ਸਿੰਘ ਸਰਾਰੀਆ ਤੇ ਉਹਨਾਂ ਦੇ ਪੀਏ ਬਾਇ ਨੇਮ ਦਰਖਾਸਤ ਦਿੱਤੀ ਜਾ ਰਹੀ ਹੈ ਬਾਪ ਦੇ ਵੱਲੋਂ ਵੀ ਬਾਇ ਨੇਮ ਪਰਚਾ ਕੀਤਾ ਜਾਵੇ ਗੱਲਾਂ ਤੁਸੀਂ ਪਹਿਲਾਂ ਵੀ ਸੁਣ ਚੁੱਕੇ ਹੋ ਪਰਿਵਾਰ ਨੂੰ ਕਿਸ ਤਰੀਕੇ ਦਬਾਇਆ ਗਿਆ ਕਿੰਨੇ ਘੰਟੇ ਬੰਦ ਕੰਦਰਾ ਰੱਖਿਆ ਗਿਆ ਉਹ ਸਾਰੀਆਂ ਗੱਲਾਂ ਮੀਡੀਆ 'ਚ ਪਹਿਲਾਂ ਆ ਚੁੱਕੀਆਂ ਨੇ ਪਰ ਬਾਅਦ ਵੱਲੋਂ ਅੱਜ ਇੱਕ ਫੈਸਲਾ ਲੈਂਦੇ ਹੋਇਆ ਦਰਿਆ ਦਿਲੀ ਦਿਖਾਉਂਦੇ ਹੋਇਆ ਵਕ ਵਕ ਜਥੇਬੰਦੀਆਂ ਨਾਲ ਤੁੜ ਗਈਆਂ ਇੱਕ ਕਮੇਟੀ ਵੀ ਗਠਨ ਕਰ ਲਈ ਗਈ ਹੈ ਵਕ ਵਕ ਸਰਪੰਚ ਆ ਕੇ ਸਰਪੰਚ ਜੁਨੀਆਂ ਆ ਗਈਆਂ ਹੋਰ ਕਾਫੀ ਸਮਾਜ ਸੇਵੀ ਪਰਿਵਾਰ ਦੇ ਨਾਲ ਆ ਕੇ ਖੜ ਗਏ ਹੁਣ ਪਰਵਾਹ ਨੂੰ ਇਨਸਾਫ ਦੁਆਨ ਦੇ ਲਈ ਲੋਕ ਅੱਗੇ ਆਏ ਤੁਸੀਂ ਵੀ ਅੱਗੇ ਆ ਸਕਦੇ ਹੋ ਤਸਵੀਰ ਖਾਨ ਨੇ ਦਰਖਾਸਤ ਅੰਦਰ ਦੇਣ ਦੇ ਲਈ ਸਾਰੀ ਕਮੇਟੀ ਜਿਹੜੀ ਹੈ ਉਹ جاری ਹੈਗੀ ਆ ਤੇ ਹੁਣ ਦੇਖਣਾ ਇਹ ਹੋਗਾ ਕਿ ਜਸ਼ਨੂ ਇਨਸਾਫ ਮਿਲੂਗਾ ਇਸ ਇਨਸਾਫ ਦੇ ਵਿੱਚ ਤੁਹਾਡਾ ਕੀ ਯੋਗਦਾਨ ਰਹਿਣ ਵਾਲਾ ਤੁਸੀਂ ਆਪਣੀ رائے ਜੜੀਆ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦਿਓ